ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਅਠਾਈ, ਅਰਾਜਕਤਾ ਬਾਰੇ, ਭਾਗ ਨੌ। ਭਾਈ ਸੁਰਿੰਦਰ ਸਿੰਘ ਸੋਢੀ ਦੇ ਕਤਲ ਦੇ ਪ੍ਰਤੀਕਰਮ ਵਜੋਂ ਦਰਬਾਰ ਸਾਹਿਬ ਸਮੂਹ ਵਿੱਚ ਇਸ ਕਾਂਡ ਵਿੱਚ ਸ਼ਾਮਲ ਦੋਸ਼ੀਆਂ ਦੀਆਂ ਸਿੰਘਾਂ ਹੱਥੋਂ ਹੋਈਆਂ ਮੌਤਾਂ ਅਤੇ ਸੰਤ ਜਰਨੈਲ ਸਿੰਘ ਵੱਲੋਂ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਦੀ ਭਾਈ ਸੋਢੀ ਦੇ ਕਤਲ ਵਿੱਚ ਸ਼ਮੂਲੀਅਤ ਦੇ ਪੇਸ਼ ਕੀਤੇ ਸਬੂਤਾਂ ਕਾਰਨ ਸੰਤ ਹਰਚੰਦ ਸਿੰਘ ਲੌਂਗੋਵਾਲ ਬੁਰੀ ਤਰ੍ਹਾਂ ਘਬਰਾ ਤੇ ਬੁਖਲਾ ਗਿਆ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਸਰਜੀਤ ਸਿੰਘ ਬਰਨਾਲਾ, ਰਣਧੀਰ ਸਿੰਘ ਚੀਮਾ, ਲਹਿਣਾ ਸਿੰਘ ਤੁੜ ਐਮਪੀ, ਜਥੇਦਾਰ ਹਰਚਰਨ ਸਿੰਘ ਦਿੱਲੀ, ਦਲੀਪ ਸਿੰਘ ਪਾਂਧੀ ਐਮਐਲਏ ਅਤੇ ਬਲਵੰਤ ਸਿੰਘ ਰਾਮੂਵਾਲੀਆ ਆਦਿ ਪ੍ਰਮੁੱਖ ਅਕਾਲੀ ਆਗੂ ਸੰਵਿਧਾਨ ਦੀ ਧਾਰਾ ਪੱਚੀ ਬੀ ਨੂੰ ਸੰਵਿਧਾਨ ਵਿੱਚੋਂ ਕਢਵਾਉਣ ਲਈ ਸੰਕੇਤਕ ਰੂਪ ਵਿੱਚ ਸੰਵਿਧਾਨ ਸਾੜਨ ਤੇ ਪਾੜਨ ਕਰਕੇ ਦੇਸ਼ ਧਰੋਹ ਦੇ ਕੇਸ ਵਿੱਚ ਜੇਲ੍ਹਾਂ ਵਿੱਚ ਬੰਦ ਸਨ। ਗੁਰਚਰਨ ਸਿੰਘ ਸਕੱਤਰ ਦਾ ਪੱਖ ਪੂਰਨ ਕਰਕੇ ਸੰਤ ਲੌਂਗੋਵਾਲ ਦੀ ਸਥਿਤੀ ਬਹੁਤ ਪਤਲੀ ਹੋ ਚੁੱਕੀ ਸੀ। ਉਸ ਵੱਲੋਂ ਬੁਲਾਈ ਗਈ ਮੀਟਿੰਗ ਵਿੱਚ ਅਕਾਲੀ ਆਗੂ ਵੱਡੀ ਗਿਣਤੀ ਵਿੱਚ ਉਸ ਦਾ ਸਾਥ ਛੱਡ ਕੇ ਸੰਤ ਜਰਨੈਲ ਸਿੰਘ ਨਾਲ ਆਣ ਜੁੜੇ ਸਨ। ਇਸ ਤੋਂ ਬਚਣ ਦਾ ਹੁਣ ਇੱਕੋ ਇੱਕ ਤਰੀਕਾ ਸਰਕਾਰ ਨਾਲ ਕੋਈ ਸਮਝੌਤਾ ਕਰਕੇ ਧਰਮ ਯੁੱਧ ਮੋਰਚਾ ਸਥਾਪਿਤ ਕਰਨਾ ਸੀ। ਹਿੰਦ ਸਰਕਾਰ ਵੀ ਇਸ ਮਾਹੌਲ ਦਾ ਲਾਹਾ ਲੈਣਾ ਚਾਹੁੰਦੀ ਸੀ। ਜੇਲ੍ਹਾਂ ਵਿਚਲੇ ਅਕਾਲੀ ਆਗੂ ਵੀ ਸੰਵਿਧਾਨ ਪਾੜਨ ਅਤੇ ਸਾੜਨ ਵਿੱਚ ਹੋਣ ਵਾਲੀ ਲੰਮੀ ਤੇ ਸਖਤ ਸਜ਼ਾ ਤੋਂ ਬਚਣਾ ਚਾਹੁੰਦੇ ਸਨ। ਹਿੰਦ ਸਰਕਾਰ ਦਰਬਾਰ ਸਾਹਿਬ ਤੇ ਹਮਲੇ ਲਈ ਅਕਾਲੀ ਆਗੂਆਂ ਦੀ ਹਰੀ ਝੰਡੀ ਚਾਹੁੰਦੀ ਸੀ। ਦੋਵੇਂ ਆਪੋ ਆਪਣੇ ਮੰਤਵ ਦੀ ਪੂਰਤੀ ਲਈ ਇੱਕ ਦੂਜੇ ਦੇ ਨੇੜੇ ਆ ਗਏ। ਪ੍ਰੈਸ ਰਾਹੀਂ ਸਮਝੌਤਾ ਹੋਣ ਦੀਆਂ ਕਿਆਸ ਅਰਾਈਆਂ ਦਾ ਖੂਬ ਪ੍ਰਚਾਰ ਕੀਤਾ ਗਿਆ। ਸਰਕਾਰ ਨੇ ਸੰਵਿਧਾਨ ਸਾੜਨ ਤੇ ਪਾੜਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤੇ ਸਾਰੇ ਅਕਾਲੀ ਆਗੂ ਗਿਆਰਾਂ ਮਈ ਉੱਨੀ ਸੌ ਚੁਰਾਸੀ ਨੂੰ ਰਿਹਾ ਕਰ ਦਿੱਤੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸੰਤ ਭਿੰਡਰਾਂਵਾਲੇ ਨੂੰ ਸਮਝੌਤੇ ਲਈ ਸਹਿਮਤ ਕਰਨ ਦੀ ਜ਼ਿੰਮੇਵਾਰੀ ਸੰਭਾਲ ਲਈ। ਉਸ ਨੇ ਸੰਤ ਜਰਨੈਲ ਸਿੰਘ ਦੀ ਸਹਿਮਤੀ ਲੈਣ ਦੀ ਕੋਸ਼ਿਸ਼ ਕੀਤੀ, ਪਰ ਸੰਤ ਜਰਨੈਲ ਸਿੰਘ ਅਨੰਦਪੁਰ ਸਾਹਿਬ ਦੇ ਮਤੇ ਦੀ ਸੰਪੂਰਨ ਪ੍ਰਾਪਤੀ ਤੋਂ ਬਿਨਾਂ ਸਰਕਾਰ ਨਾਲ ਸਮਝੌਤਾ ਕਰਨ ਦੇ ਸਖਤ ਵਿਰੁੱਧ ਸੀ। ਉਸ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਧਰਮ ਯੁੱਧ ਮੋਰਚਾ ਆਰੰਭ ਕਰਨ ਸਮੇਂ ਕੀਤੀ ਅਰਦਾਸ ਅਤੇ ਸਿੱਖ ਕੌਮ ਨਾਲ ਕੀਤਾ ਪ੍ਰਣ ਨਾ ਤੋੜਨ ਦੀ ਨਸੀਹਤ ਦਿੰਦਿਆਂ ਖਰੀਆਂ ਖਰੀਆਂ ਸੁਣਾ ਕੇ ਦ੍ਰਿੜਤਾ ਧਾਰਨ ਲਈ ਕਿਹਾ ਸੀ। ਸੰਤ ਜਰਨੈਲ ਸਿੰਘ ਵੱਲੋਂ ਸਹਿਮਤੀ ਨਾ ਮਿਲਣ ਕਾਰਨ ਅਕਾਲੀ ਆਗੂਆਂ ਦੀ ਸਰਕਾਰ ਨਾਲ ਅੰਦਰ ਖਾਤੇ ਸਮਝੌਤੇ ਦੀ ਚੱਲ ਰਹੀ ਗੱਲਬਾਤ ਤੇ ਪਾਣੀ ਫਿਰ ਗਿਆ। ਕੇਂਦਰ ਸਰਕਾਰ ਨੇ ਛੱਬੀ ਮਈ ਉੱਨੀ ਸੌ ਚੁਰਾਸੀ ਨੂੰ ਬੀਐਸਐਫ ਦੇ ਖਾਸ ਹਵਾਈ ਜਹਾਜ਼ ਰਾਹੀਂ ਅਕਾਲੀ ਆਗੂਆਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ ਤੇ ਸਰਜੀਤ ਸਿੰਘ ਬਰਨਾਲਾ ਨੂੰ ਗੱਲਬਾਤ ਲਈ ਦਿੱਲੀ ਬੁਲਾਇਆ ਸੀ। ਸਰਕਾਰ ਵੱਲੋਂ ਨਰਸਿਮਹਾ ਰਾਓ, ਪ੍ਰਣਬ ਮੁਖਰਜੀ ਤੇ ਸ਼ਿਵ ਸ਼ੰਕਰ ਗੱਲਬਾਤ ਵਿੱਚ ਸ਼ਾਮਲ ਹੋਏ ਸਨ। ਇਸ ਦੀ ਪੁਸ਼ਟੀ ਕਈ ਸਾਲ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪ੍ਰੈਸ ਨੂੰ ਬਿਆਨ ਦੇ ਕੇ ਖੁਦ ਕੀਤੀ ਸੀ। ਇਸ ਮੀਟਿੰਗ ਦੌਰਾਨ ਅਕਾਲੀ ਆਗੂਆਂ ਨੇ ਸਰਕਾਰ ਨੂੰ ਸੰਤ ਜਰਨੈਲ ਸਿੰਘ ਦੇ ਦ੍ਰਿੜ ਇਰਾਦੇ ਤੋਂ ਜਾਣੂ ਕਰਾ ਕੇ ਸਪਸ਼ਟ ਕਰ ਦਿੱਤਾ ਸੀ ਕਿ ਉਹ ਹੁਣ ਸਾਡੇ ਕੰਟਰੋਲ ਵਿੱਚ ਨਹੀਂ ਤੇ ਸਰਕਾਰ ਜੋ ਚਾਹੇ ਉਸ ਵਿਰੁੱਧ ਕਦਮ ਚੁੱਕ ਲਏ।
ਅਕਾਲੀ ਆਗੂਆਂ ਨੇ ਇਸ ਗੁਪਤ ਮੀਟਿੰਗ ਵਿੱਚ ਸੰਤ ਭਿੰਡਰਾਂਵਾਲੇ ਬਾਰੇ ਅਜਿਹੀ ਗੱਲ ਕਰਕੇ ਬਹੁਤ ਵੱਡੀ ਬਜਰ ਗਲਤੀ ਕਰ ਲਈ ਸੀ, ਕਿਉਂਕਿ ਇਹ ਦਰਬਾਰ ਸਾਹਿਬ ਤੇ ਫੌਜੀ ਹਮਲੇ ਲਈ ਇੰਦਰਾ ਸਰਕਾਰ ਨੂੰ ਅਕਾਲੀ ਦਲ ਵੱਲੋਂ ਦਿੱਤੀ ਗਈ ਹਰੀ ਝੰਡੀ ਸੀ। ਤਿੰਨ ਧਿਰੀ ਗੱਲਬਾਤ ਦੇ ਬਹਾਨੇ ਕੇਂਦਰ ਸਰਕਾਰ ਫੌਜੀ ਕਾਰਵਾਈ ਕਰਨ ਲਈ ਵਿਰੋਧੀ ਪਾਰਟੀਆਂ ਦੀ ਸਹਿਮਤੀ ਪਹਿਲਾਂ ਹੀ ਲੈ ਚੁੱਕੀ ਸੀ। ਇਸ ਦਾ ਇੰਕਸ਼ਾਫ ਮਾਈ ਕੰਟਰੀ ਮਾਈ ਲਾਈਫ ਕਿਤਾਬ ਵਿੱਚ ਭਾਜਪਾ ਆਗੂ ਲਾਲ ਕ੍ਰਿਸ਼ਨ ਅਡਵਾਨੀ ਇਹ ਕਹਿ ਕੇ ਕਰਦਾ ਕਿ ਫੌਜ ਚੜ੍ਹਾਉਣ ਦਾ ਫੈਸਲਾ ਇੰਦਰਾ ਗਾਂਧੀ ਨੇ ਸਾਡੇ ਦਬਾਅ ਕਾਰਨ ਹੀ ਕੀਤਾ ਸੀ। ਭਾਵੇਂ ਹਿੰਦ ਸਰਕਾਰ ਤੇ ਅਕਾਲੀ ਆਗੂਆਂ ਵਿੱਚ ਹੋਈ ਇਸ ਗੁਪਤ ਮੀਟਿੰਗ ਵਿੱਚ ਅਕਾਲੀ ਆਗੂਆਂ ਨੇ ਆਪਣਾ ਪੱਖ ਰੱਖ ਕੇ ਕਿਸੇ ਸਨਮਾਨਜਨਕ ਸਮਝੌਤੇ ਤੇ ਅੱਪੜਨ ਦੀ ਉਮੀਦ ਵੀ ਲਾਈ ਹੋਵੇਗੀ, ਪਰ ਇਹ ਮੀਟਿੰਗ ਸਿੱਖ ਪੰਥ ਤੇ ਵਾਪਰੇ ਤੀਜੇ ਘੱਲੂਘਾਰੇ ਦਾ ਮੁੱਖ ਕਾਰਨ ਬਣੀ ਸੀ। ਜੇਕਰ ਅਕਾਲੀ ਆਗੂ ਹਿੰਦ ਸਰਕਾਰ ਨੂੰ ਇਹ ਪ੍ਰਭਾਵ ਨਾ ਦਿੰਦੇ ਕਿ ਸੰਤ ਜਰਨੈਲ ਸਿੰਘ ਸਾਡੇ ਤੋਂ ਬਾਗੀ ਹੈ, ਅਕਾਲੀ ਦਲ ਦਾ ਹੁਣ ਉਸ ਨਾਲ ਕੋਈ ਸੰਬੰਧ ਨਹੀਂ ਅਤੇ ਅਸੀਂ ਸਰਕਾਰ ਨਾਲ ਸਮਝੌਤਾ ਕਰਕੇ ਮੋਰਚਾ ਸਮਾਪਤ ਕਰਨ ਲਈ ਤਿਆਰ ਹਾਂ, ਤਾਂ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਕੇ ਆਪਣੀ ਮੌਤ ਸਹੇੜਨ ਦਾ ਸ਼ਾਇਦ ਹੀਆ ਹੀ ਨਾ ਕਰਦੀ। ਮੀਟਿੰਗ ਵਿੱਚ ਅਕਾਲੀ ਆਗੂਆਂ ਨੂੰ ਇੱਕ ਵਾਰੀ ਫਿਰ ਸੋਚ ਲੈਣ ਦਾ ਮੌਕਾ ਦਿੱਤਾ ਗਿਆ ਸੀ, ਪਰ ਦ੍ਰਿੜ ਇਰਾਦੇ ਵਾਲੇ ਭੈ ਮੁਕਤ ਸੰਤ ਜਰਨੈਲ ਸਿੰਘ ਨੇ ਹਿੰਦ ਸਰਕਾਰ ਦੇ ਡਰਾਵੇ ਤੇ ਅਕਾਲੀ ਆਗੂਆਂ ਦੀ ਕਮਜ਼ੋਰ ਵੇਦਨਾ ਨੂੰ ਖਾਲਸਾਈ ਜਲਾਲ ਨਾਲ ਪਛਾੜਨ ਦਾ ਫੈਸਲਾ ਲੈ ਲਿਆ ਸੀ ਅਤੇ ਜਥੇਦਾਰ ਟੌਹੜਾ ਦੀ ਹਾਂ ਵਿੱਚ ਹਾਂ ਮਿਲਾਉਣ ਤੋਂ ਕੋਰੀ ਨਾਂਹ ਕਰ ਦਿੱਤੀ ਸੀ। ਇਸ ਨਾਂਹ ਕਰਕੇ ਅਕਾਲੀ ਆਗੂਆਂ ਨੇ ਗਵਰਨਰ ਰਾਹੀਂ ਇੰਦਰਾ ਸਰਕਾਰ ਤੱਕ ਆਪਣੀ ਬੇਬਸੀ ਦਾ ਸੁਨੇਹਾ ਪਹੁੰਚਾਉਣ ਦਾ ਫੈਸਲਾ ਲੈ ਲਿਆ ਸੀ ਅਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਗਵਰਨਰ ਹਾਊਸ ਵਿੱਚ ਗਵਰਨਰ ਪਾਂਡੇ ਨੂੰ ਅਕਾਲੀ ਦਲ ਦੇ ਫੈਸਲੇ ਤੋਂ ਜਾਣੂ ਕਰਾਉਣ ਲਈ ਖੁਦ ਮਿਲਿਆ ਸੀ। ਗਵਰਨਰ ਪਾਂਡੇ ਨੇ ਉਸ ਵੇਲੇ ਕੇਂਦਰ ਸਰਕਾਰ ਤੱਕ ਅਕਾਲੀ ਆਗੂਆਂ ਦੀ ਫੌਜ ਲਾਉਣ ਬਾਰੇ ਸਹਿਮਤੀ ਦੀ ਸੂਚਨਾ ਦੇ ਦਿੱਤੀ ਸੀ। ਜਥੇਦਾਰ ਟੌਹੜਾ ਉੱਥੋਂ ਸਿੱਧਾ ਅਨੰਦਪੁਰ ਸਾਹਿਬ ਅੱਪੜਿਆ। ਡਾਕਟਰ ਸੋਹਣ ਸਿੰਘ ਅਨੁਸਾਰ ਜਦ ਉਸਨੇ ਟੌਹੜੇ ਨੂੰ ਸਰਕਾਰ ਨਾਲ ਸਮਝੌਤਾ ਹੋਣ ਦੀਆਂ ਅਫਵਾਹਾਂ ਬਾਰੇ ਪੁੱਛਿਆ ਤਾਂ ਉਸਨੇ ਸੰਤ ਜਰਨੈਲ ਸਿੰਘ ਬਾਰੇ ਆਪਣਾ ਉਬਾਲ ਕੱਢਦਿਆਂ ਉਸ ਦਾ ਨਾਂ ਲਏ ਬਿਨਾਂ ਸਮਝੌਤਾ ਤਾਂ ਹੋ ਜਾਂਦਾ ਪਰ ਪਤੰਦਰ ਨਹੀਂ ਮੰਨਦਾ। ਡਾਕਟਰ ਸੋਹਣ ਸਿੰਘ ਨੇ ਇਹ ਗੱਲ ਸਾਨੂੰ ਜੁਝਾਰੂਆਂ ਦੀ ਰਾਵੀ ਕੰਢੇ ਉੱਨੀ ਸੌ ਤਰਾਨਵੇਂ ਵਿੱਚ ਹੋਈ ਮੀਟਿੰਗ ਵਿੱਚ ਦੱਸੀ ਸੀ। ਇਸ ਦੀ ਪੁਸ਼ਟੀ ਅਚਨਚੇਤ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਂਦਿਆਂ ਡੀਲੈਕਸ ਬੱਸ ਦੀ ਸੀਟ ਤੇ ਮੇਰੇ ਨਾਲ ਬੈਠੇ ਗਵਰਨਰ ਹਾਊਸ ਦੇ ਇੱਕ ਉੱਚੇ ਲੰਮੇ ਭਰਵੇਂ ਕੱਦ, ਗੋਰੇ ਰੰਗ ਦੇ ਤੇ ਸੋਹਣੇ ਚਿਹਰੇ ਵਾਲੇ ਦਰਸ਼ਨੀ ਸਿੱਖ ਕਰਮਚਾਰੀ ਨੇ ਇਹ ਕਹਿ ਕੇ ਕੀਤੀ ਸੀ। ਮੈਂ ਆਪਣੀ ਸਰਵਿਸ ਦੌਰਾਨ ਪਹਿਲੀ ਵਾਰ ਵੇਖਿਆ ਕਿ ਟੌਹੜੇ ਨੂੰ ਬਿਨਾਂ ਰੋਕੇ ਤੇ ਚੈੱਕ ਕੀਤੇ ਗਵਰਨਰ ਹਾਊਸ ਵਿੱਚ ਸਿੱਧਾ ਗਵਰਨਰ ਨੂੰ ਮਿਲਣ ਦਿੱਤਾ ਗਿਆ। ਉਸ ਦੇ ਗਵਰਨਰ ਹਾਊਸ ਚੋਂ ਨਿਕਲਣ ਦੇ ਤੁਰੰਤ ਬਾਅਦ ਗਵਰਨਰ ਨੇ ਪੂਨੀ ਤੋਂ ਲਿਖਾ ਕੇ ਦਿੱਲੀ ਸਰਕਾਰ ਨੂੰ ਫੌਜ ਲਾਉਣ ਦਾ ਪੱਤਰ ਭੇਜ ਦਿੱਤਾ। ਗਵਰਨਰ ਹਾਊਸ ਦੇ ਇਸ ਕਰਮਚਾਰੀ ਨੇ ਆਪਣਾ ਨਾਂ ਤਾਂ ਮੈਨੂੰ ਨਹੀਂ ਸੀ ਦੱਸਿਆ, ਪਰ ਇਹ ਦੱਸ ਦਿੱਤਾ ਸੀ ਕਿ ਮੇਰਾ ਪਿੰਡ ਸਰਦਾਰ ਕਪੂਰ ਸਿੰਘ ਵਾਲਾ ਹੈ। ਅਸਲ ਵਿੱਚ ਨਾ ਹੀ ਹਿੰਦ ਸਰਕਾਰ ਨੂੰ ਤੇ ਨਾ ਹੀ ਅਕਾਲੀ ਆਗੂਆਂ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਫੌਜੀ ਕਾਰਵਾਈ ਨਾਲ ਏਡੀ ਵੱਡੀ ਤਬਾਹੀ ਹੋਵੇਗੀ ਅਤੇ ਨਾ ਹੀ ਇਹ ਅੰਦਾਜ਼ਾ ਸੀ ਕਿ ਸੰਤ ਜਰਨੈਲ ਸਿੰਘ ਫੌਜ ਨਾਲ ਇੰਨੀ ਵੱਡੀ ਟੱਕਰ ਲੈ ਸਕਦਾ ਹੈ। ਫੌਜ ਗਏ ਤੇ ਆਏ ਦੇ ਭੁਲੇਖੇ ਵਿੱਚ ਹੰਕਾਰੀ ਹੋਈ ਸੀ ਤੇ ਅਕਾਲੀ ਆਗੂ ਇਹ ਭੁਲੇਖਾ ਖਾ ਗਏ ਸਨ ਕਿ ਸੰਤ ਜਰਨੈਲ ਸਿੰਘ ਫੌਜ ਨੂੰ ਵੇਖ ਕੇ ਖੁਦ ਹੀ ਆਤਮ ਸਮਰਪਣ ਕਰ ਦੇਵੇਗਾ ਅਤੇ ਜਾਂ ਅਸੀਂ ਉਸ ਨੂੰ ਆਤਮ ਸਮਰਪਣ ਕਰਨ ਲਈ ਮਨਾ ਲਵਾਂਗੇ।
ਹਿੰਦ ਸਰਕਾਰ ਵੱਲੋਂ ਦੋ ਜੂਨ ਉੱਨੀ ਸੌ ਚੁਰਾਸੀ ਨੂੰ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਕਰਾਰ ਦੇ ਕੇ ਫੌਜ ਦੇ ਹਵਾਲੇ ਕਰ ਦੇਣ ਮਗਰੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੋ ਤਿੰਨ ਜੂਨ ਦੀ ਦਰਮਿਆਨੀ ਰਾਤ ਨੂੰ ਕਰੀਬ ਬਾਰਾਂ ਵਜੇ ਸੰਤ ਜਰਨੈਲ ਸਿੰਘ ਨੂੰ ਆਤਮ ਸਮਰਪਣ ਕਰਨ ਲਈ ਮਨਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਕੋਲ ਗਿਆ ਸੀ। ਉਸ ਦੇ ਆਉਣ ਤੋਂ ਪਹਿਲਾਂ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਭਾਈ ਗੁਰਮੁਖ ਸਿੰਘ ਗੜਵਈ ਪੁੱਤਰ ਬਾਪੂ ਹਰਨਾਮ ਸਿੰਘ ਭੂਰਾ ਕੋਨਾ ਤੇ ਗਿਆਨੀ ਦਵਿੰਦਰ ਸਿੰਘ ਬਟਾਲਾ ਨਾਲ ਫੌਜ ਦੇ ਹਮਲੇ ਬਾਰੇ ਗੱਲਾਂ ਕਰ ਰਹੇ ਸਨ। ਗਿਆਨੀ ਦਵਿੰਦਰ ਸਿੰਘ ਅਨੁਸਾਰ ਸੰਤਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਲਾਈ ਸੀ ਕਿ ਹਮਲਾ ਹੋਣ ਤੋਂ ਪਹਿਲਾਂ ਪਹਿਲਾਂ ਸਾਰੀਆਂ ਬੀਬੀਆਂ ਨੂੰ ਬਾਹਰ ਭੇਜ ਦਿਓ। ਕੋਈ ਵੀ ਬੀਬੀ ਦਰਬਾਰ ਸਾਹਿਬ ਸਮੂਹ ਦੇ ਅੰਦਰ ਨਹੀਂ ਰਹਿਣੀ ਚਾਹੀਦੀ। ਸਵੇਰੇ ਪੰਚਮ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਮੌਕੇ ਛਬੀਲਾਂ ਤੇ ਸੇਵਾ ਕਰਨ ਵਾਲੀਆਂ ਬੀਬੀਆਂ ਨੂੰ ਹਰ ਹਾਲਤ ਵਿੱਚ ਬਾਹਰ ਭੇਜਣਾ ਜ਼ਰੂਰੀ ਹੈ, ਕਿਉਂਕਿ ਹੁਣ ਹਮਲਾ ਹੋਣਾ ਹੀ ਹੋਣਾ ਹੈ। ਇੰਨੇ ਨੂੰ ਪਹਿਰੇਦਾਰ ਨੇ ਸੰਤਾਂ ਨੂੰ ਜਥੇਦਾਰ ਟੌਹੜਾ ਦੇ ਆਉਣ ਬਾਰੇ ਦੱਸਿਆ। ਉਸ ਦੇ ਆਉਣ ਕਾਰਨ ਸੰਤਾਂ ਨੇ ਇਹਨਾਂ ਸਿੰਘਾਂ ਨੂੰ ਕਿਹਾ, ਤੁਸੀਂ ਹੁਣ ਆਰਾਮ ਕਰੋ, ਮੈਂ ਪ੍ਰਧਾਨ ਸਾਹਿਬ ਦੀ ਗੱਲ ਸੁਣ ਲਵਾਂ। ਗਿਆਨੀ ਦਵਿੰਦਰ ਸਿੰਘ ਬਟਾਲਾ ਸੰਤਾਂ ਦੇ ਕਮਰੇ ਦੇ ਬਾਹਰ ਗਲੀਚੇ ਤੇ ਲੰਮੇ ਪਏ ਜਨਰਲ ਸ਼ਾਬੇਗ ਸਿੰਘ ਕੋਲ ਚਲਿਆ ਗਿਆ ਅਤੇ ਉਸ ਨੂੰ ਦੱਸਿਆ, ਟੌਹੜਾ ਸੰਤਾਂ ਨੂੰ ਮਿਲਣ ਆਇਆ। ਉਸ ਦਾ ਨਾਂ ਸੁਣ ਕੇ ਜਨਰਲ ਸ਼ਾਬੇਗ ਸਿੰਘ ਨੇ ਕਿਹਾ, ਕਿਹਦਾ ਨਾਂ ਲਿਆ ਈ? ਟੌਹੜੇ ਬਾਦਲ ਤੇ ਲੌਂਗੋਵਾਲ ਦਾ ਹੁਣ ਮੇਰੇ ਕੋਲ ਨਾਂ ਨਹੀਂ ਲੈਣਾ। ਜਨਰਲ ਸ਼ਬੇਗ ਸਿੰਘ ਉੱਠਿਆ ਤੇ ਸੁਚੇਤ ਹੋ ਕੇ ਬਹਿ ਗਿਆ। ਆਖਣ ਲੱਗਾ, ਹਮਲਾ ਕਿਸੇ ਵੇਲੇ ਵੀ ਹੋ ਸਕਦਾ। ਜੇ ਟੈਂਕ ਤੇ ਤੋਪਾਂ ਨਾ ਆਈਆਂ ਤਾਂ ਅਸੀਂ ਛੇ ਮਹੀਨੇ ਫੌਜ ਨੂੰ ਅੰਦਰ ਨਹੀਂ ਵੜਨ ਦਿੰਦੇ, ਤੇ ਜੇ ਸਾਨੂੰ ਛੇ ਮਹੀਨੇ ਤਿਆਰੀ ਕਰਨ ਲਈ ਹੋਰ ਮਿਲ ਜਾਂਦੇ ਤਾਂ ਫਿਰ ਅਸੀਂ ਟੈਂਕਾਂ ਤੇ ਹਵਾਈ ਜਹਾਜ਼ਾਂ ਨੂੰ ਵੀ ਤਬਾਹ ਕਰ ਦੇਣਾ ਸੀ। ਗਿਆਨੀ ਦਵਿੰਦਰ ਸਿੰਘ ਅਨੁਸਾਰ ਟੌਹੜਾ ਦਸ ਕੁ ਮਿੰਟ ਸੰਤ ਜਰਨੈਲ ਸਿੰਘ ਕੋਲ ਰਿਹਾ ਤੇ ਫਿਰ ਘਬਰਾਇਆ ਜਿਹਾ ਮੂੰਹ ਲੈ ਕੇ ਵਾਪਸ ਮੁੜ ਆਇਆ। ਸੰਤ ਜਰਨੈਲ ਸਿੰਘ ਮਰਨਾ ਮੰਡ ਕੇ ਹਿੰਦ ਫੌਜ ਨਾਲ ਆਖਰੀ ਸਾਹ ਤੇ ਆਖਰੀ ਗੋਲੀ ਤੱਕ ਲੋਹਾ ਲੈਣ ਲਈ ਦ੍ਰਿੜ ਸੰਕਲਪ ਸੀ। ਜਨਰਲ ਸ਼ਬੇਗ ਸਿੰਘ ਨੇ ਦੋ ਤੇ ਤਿੰਨ ਜੂਨ ਨੂੰ ਹਿੰਦ ਫੌਜ ਦੇ ਆਹੂ ਲਾਹੁਣ ਲਈ ਪਹਿਲੀ ਮੋਰਚਾਬੰਦੀ ਛੱਡ ਕੇ ਨਵੀਂ ਮੋਰਚਾਬੰਦੀ ਕਰ ਲਈ ਸੀ ਤੇ ਸੰਤ ਜਰਨੈਲ ਸਿੰਘ ਵੱਲੋਂ ਤਿਆਰ ਕੀਤੇ ਦੋ ਸੌ ਦੇ ਕਰੀਬ ਜੁਝਾਰੂ ਸਿੰਘ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਜੂਝ ਮਰੂ ਦੇ ਜਜ਼ਬੇ ਨਾਲ ਕਮਰ ਕੱਸੇ ਕਰਕੇ ਹਿੰਦ ਫੌਜ ਨਾਲ ਜੰਗ ਲੜਨ ਲਈ ਤਤਪਰ ਸਨ। ਅਸਲ ਵਿੱਚ ਅਕਾਲੀ ਆਗੂ ਲੰਮੇ ਹੋ ਚੁੱਕੇ, ਮੋਰਚੇ ਤੋਂ ਅੱਕ ਤੇ ਥੱਕ ਚੁੱਕੇ ਸਨ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸਮਝੌਤਾ ਹੋਣ ਵਿੱਚ ਅੜਿੱਕਾ ਸਮਝ ਕੇ ਉਸ ਤੋਂ ਵੀ ਖਹਿੜਾ ਛੁਡਾਉਣਾ ਚਾਹੁੰਦੇ ਸਨ। ਇਸ ਬੇਦਿਲੀ ਨਾਲ ਹੀ ਉਹਨਾਂ ਦੀ ਸਰਕਾਰ ਨਾਲ ਸੁਰ ਮਿਲ ਗਈ ਸੀ। ਉਹਨਾਂ ਨੇ ਨਾ ਤਾਂ ਦ੍ਰਿੜਤਾ ਵਿਖਾਈ ਸੀ, ਨਾ ਫੌਜੀ ਹਮਲੇ ਦਾ ਵਿਰੋਧ ਕੀਤਾ ਸੀ ਤੇ ਨਾ ਹੀ ਹਮਲੇ ਨਾਲ ਹੋਣ ਵਾਲੀ ਤਬਾਹੀ ਤੋਂ ਖਾਲਸਾ ਪੰਥ ਨੂੰ ਜਾਣੂ ਕਰਾ ਕੇ ਹਮਲੇ ਨੂੰ ਟਾਲਣ ਲਈ ਗੁਰੂ ਪੰਥ ਦੀ ਰਾਏ ਹੀ ਲਈ ਸੀ। ਅਕਾਲੀ ਆਗੂਆਂ ਦੀ ਇੰਦਰਾ ਗਾਂਧੀ ਨਾਲ ਮਿਲੀ ਭੁਗਤ ਨੂੰ ਕਸ਼ਮੀਰੀ ਸਿੱਖ ਆਗੂ ਸੰਤ ਸਿੰਘ ਤੇਗ ਦੀ ਉਹ ਇੰਟਰਵਿਊ, ਜਿਸ ਵਿੱਚ ਉਹ ਦਾਅਵਾ ਕਰਦਾ ਕਿ ਮੈਂ ਇੰਦਰਾ ਗਾਂਧੀ ਨਾਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਹੋਈ ਗੱਲਬਾਤ ਸੁਣੀ ਸੀ, ਵੀ ਤਕੜਾ ਸਬੂਤ ਹੈ ਤੇ ਸਾਬਕਾ ਖਜ਼ਾਨਾ ਮੰਤਰੀ ਬਲਵੰਤ ਸਿੰਘ ਦੀ ਪੰਜਾਬ ਦੇ ਰਾਜਪਾਲ ਬੀ ਡੀ ਪਾਂਡੇ ਨਾਲ ਕੀਤੀ ਮੁਲਾਕਾਤ ਵੀ ਇਸ ਗੰਢ-ਸੰਢ ਨੂੰ ਸਪਸ਼ਟ ਰੂਪ ਵਿੱਚ ਸਾਬਤ ਕਰਦੀ ਹੈ, ਜਿਸ ਵਿੱਚ ਪਾਂਡੇ ਦਾਅਵਾ ਕਰਦਾ ਹੈ, ਬਲਵੰਤ ਸਿੰਘ ਮੈਨੂੰ ਮਿਲਣ ਆਇਆ ਤੇ ਕਿਹਾ ਕਿ ਉਸਨੇ ਸਾਕਾ ਨੀਲਾ ਤਾਰਾ ਦੀ ਹਮਾਇਤ ਕੀਤੀ ਸੀ।
ਮੋਰਚਾ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਤਿੰਨ ਜੂਨ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਕੀਤੀ ਜਾਣ ਵਾਲੀ ਨਾ ਮਿਲਵਰਤਨ ਲਹਿਰ ਦਾ ਤੇਰਾਂ ਮਈ ਉੱਨੀ ਸੌ ਚੁਰਾਸੀ ਨੂੰ ਕੀਤਾ ਗਿਆ ਐਲਾਨ ਵੀ ਸਿੱਖ ਕੌਮ ਨੂੰ ਸਰਕਾਰ ਵਿਰੁੱਧ ਅਕਾਲੀ ਦਲ ਵੱਲੋਂ ਚੁੱਕੇ ਜਾਣ ਵਾਲੇ ਸਖਤ ਕਦਮ ਦਾ ਛਲਾਵਾ ਦੇ ਕੇ ਹਿੰਦ ਸਟੇਟ ਨੂੰ ਫੌਜੀ ਹਮਲੇ ਦਾ ਕਾਰਨ ਦੇਣ ਵਾਲੀ ਕਾਰਵਾਈ ਸੀ, ਕਿਉਂਕਿ ਸੰਵਿਧਾਨ ਸਾੜਨ ਤੇ ਪਾੜਨ ਦੇ ਦੋਸ਼ ਵਿੱਚ ਜੇਲ੍ਹ ਵਿੱਚ ਬੰਦ ਅਕਾਲੀ ਆਗੂਆਂ ਦੀ ਗਿਆਰਾਂ ਮਈ ਉੱਨੀ ਸੌ ਚੁਰਾਸੀ ਨੂੰ ਹੋਈ ਰਿਹਾਈ ਤੋਂ ਪਹਿਲਾਂ ਹੀ ਸਰਕਾਰ ਨਾਲ ਫੌਜ ਚੜ੍ਹਾਉਣ ਦੀ ਗੱਲ ਤੈਅ ਹੋ ਚੁੱਕੀ ਸੀ। ਜੇ ਅਕਾਲੀ ਆਗੂ ਨਾ ਮਿਲਵਰਤਨ ਲਹਿਰ ਚਲਾਉਣ ਲਈ ਸੱਚਮੁੱਚ ਸੰਜੀਦਾ ਹੁੰਦੇ ਤਾਂ ਫਿਰ ਸੰਤ ਲੌਂਗੋਵਾਲ ਤੇ ਜਥੇਦਾਰ ਟੌਹੜਾ ਨਾ ਤਾਂ ਟੈਲੀਫੋਨ ਤੇ ਇੰਦਰਾ ਗਾਂਧੀ ਨਾਲ ਗੱਲ ਹੀ ਕਰਦੇ ਤੇ ਨਾ ਹੀ ਅਕਾਲੀ ਆਗੂ ਛੱਬੀ ਮਈ ਉੱਨੀ ਸੌ ਚੁਰਾਸੀ ਦੀ ਗੱਲਬਾਤ ਵਿੱਚ ਇਹੀ ਕਹਿੰਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਡੇ ਕੰਟਰੋਲ ਵਿੱਚ ਨਹੀਂ। ਜੀ ਬੀ ਐਸ ਸਿੱਧੂ ਅਕਾਲੀ ਦਲ ਵੱਲੋਂ ਫੌਜੀ ਕਾਰਵਾਈ ਲਈ ਸਰਕਾਰ ਨੂੰ ਦਿੱਤੀ ਹਰੀ ਝੰਡੀ ਬਾਰੇ ਤਾਂ ਚੁੱਪ ਹੈ ਹੀ, ਪਰ ਉਸ ਨੂੰ ਇਹ ਵੀ ਪਤਾ ਨਹੀਂ ਕਿ ਛੱਬੀ ਮਈ ਉੱਨੀ ਸੌ ਚੁਰਾਸੀ ਦੀ ਗੱਲਬਾਤ ਵਿੱਚ ਸਰਕਾਰ ਵੱਲੋਂ ਕੌਣ-ਕੌਣ ਸ਼ਾਮਲ ਹੋਇਆ ਸੀ। ਉਹ ਤਾਂ ਸਰਕਾਰ ਵੱਲੋਂ ਜਾਰੀ ਵਾਈਟ ਪੇਪਰ ਵਿੱਚ ਇਸ ਗੱਲਬਾਤ ਵਿੱਚ ਸ਼ਾਮਲ ਹੋਏ ਦੱਸੇ ਗਏ ਸਰਕਾਰੀ ਨੁਮਾਇੰਦਿਆਂ ਦੇ ਥਾਂ ਹੋਰ ਨਾਵਾਂ ਦਾ ਹੀ ਜ਼ਿਕਰ ਕਰ ਗਿਆ ਹੈ। ਸਿੱਧੂ ਦਾ ਇਹ ਕਹਿਣਾ ਤਾਂ ਨਿਰੋਲ ਅਣਜਾਣਪੁਣਾ ਹੈ ਕਿ ਗੱਲਬਾਤ ਦੇ ਆਖਰੀ ਦੌਰ ਦੇ ਅਸਫਲ ਹੋਣ ਕਾਰਨ ਛੱਬੀ ਮਈ ਉੱਨੀ ਸੌ ਚੁਰਾਸੀ ਨੂੰ ਲੌਂਗੋਵਾਲ ਨੇ ਅਕਾਲੀ ਦਲ ਨੂੰ ਤੇਜ਼ ਕਰਨ ਲਈ ਨਵੇਂ ਪ੍ਰੋਗਰਾਮ ਦਾ ਐਲਾਨ ਕੀਤਾ, ਜਿਸ ਦੀ ਸ਼ੁਰੂਆਤ ਤਿੰਨ ਜੂਨ ਨੂੰ ਹੋਣੀ ਸੀ, ਜਦਕਿ ਇਹ ਐਲਾਨ ਤੇਰਾਂ ਮਈ ਉੱਨੀ ਸੌ ਚੁਰਾਸੀ ਨੂੰ ਕੀਤਾ ਗਿਆ ਸੀ। ਅਸਲ ਵਿੱਚ ਸਿੱਧੂ ਨੇ ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਬਿਨਾਂ ਕਿਸੇ ਪ੍ਰਥਮ ਦਸਤਾਵੇਜ਼ੀ ਸਬੂਤ ਦੇ ਸੁਣੀਆਂ ਸੁਣਾਈਆਂ ਗੱਲਾਂ, ਫੈਲੀਆਂ ਅਫਵਾਹਾਂ ਅਤੇ ਘੜੀਆਂ ਗਈਆਂ ਕੂੜ ਕਹਾਣੀਆਂ ਦੀ ਨਕਲ ਮਾਰ ਕੇ ਇਹ ਸਿੱਧ ਕਰਨ ਤੇ ਹੀ ਸਾਰਾ ਜ਼ੋਰ ਲਾ ਦਿੱਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸ ਪਾਰਟੀ ਨੇ ਉਭਾਰਿਆ, ਹਿੰਸਕ ਕਾਰਵਾਈਆਂ ਕਰਨ ਦੀ ਖੁੱਲ੍ਹ ਦਿੱਤੀ, ਸਮੇਂ ਸਿਰ ਉਸ ਨੂੰ ਗ੍ਰਿਫਤਾਰ ਕਰਨ ਦਾ ਯਤਨ ਨਹੀਂ ਕੀਤਾ, ਹਥਿਆਰ ਇਕੱਠੇ ਕਰਨ ਦਿੱਤੇ ਗਏ, ਉਸ ਦਾ ਹਊਆ ਖੜ੍ਹਾ ਕਰਕੇ ਹਿੰਦੂ ਮਾਨਸਿਕਤਾ ਨੂੰ ਡਰਾਇਆ ਗਿਆ ਤੇ ਅਖੀਰ ਚੋਣ ਰਣਨੀਤੀ ਤਹਿਤ ਢੁਕਵਾਂ ਸਮਾਂ ਵੇਖ ਕੇ ਦੇਸ਼ ਦੀ ਸਲਾਮਤੀ ਦੀ ਦੁਹਾਈ ਦੇ ਕੇ ਫੌਜੀ ਹਮਲਾ ਕਰਕੇ ਮਾਰ ਮੁਕਾਇਆ। ਇਸ ਅਧਿਆਇ ਦੇ ਅਖੀਰ ਵਿੱਚ ਉਸ ਦਾ ਇਹ ਕਹਿਣਾ, ਹੁਣ ਸਮਾਂ ਆ ਗਿਆ ਕਿ ਇੱਕ ਅਕਬਰ ਰੋਡ ਗਰੁੱਪ ਇਸ ਕੌੜੀ ਫਸਲ ਦੀ ਕਟਾਈ ਕਰੇ ਜਿਸ ਦੇ ਬੀਜ ਉੱਨੀ ਸੌ ਅੱਸੀ ਵਿੱਚ ਬੀਜੇ ਗਏ ਸਨ, ਉਸ ਦੀ ਉਕਤ ਧਾਰਨਾ ਦੀ ਪੁਸ਼ਟੀ ਕਰਦਾ ਹੈ। ਸੰਤ ਜਰਨੈਲ ਸਿੰਘ ਦੇ ਇਹ ਕਥਨ, ਗੱਡੀ ਕਿਤੇ ਕਿਸੇ ਨੂੰ ਕੋਈ ਚੜ੍ਹਾ ਦੇਵੇ ਤੇ ਕਹਿੰਦੇ ਨੇ ਮਾਰਤਾ ਭਿੰਡਰਾਂ ਵਾਲੇ ਨੇ। ਕਿਸੇ ਵੀ ਸਥਾਨ ਤੇ ਕੋਈ ਵੀ ਕਾਂਡ ਵਾਪਰਦਾ ਹੈ, ਉਸ ਦੇ ਸਬੰਧ ਵਿੱਚ ਹੋਰ ਕਿਸੇ ਸਥਾਨ ਦਾ ਨਾਂ ਆਵੇ ਜਾਂ ਨਾ ਆਵੇ, ਹਰਮੰਦਰ ਸਾਹਿਬ ਦਾ ਤੇ ਨਾਨਕ ਨਿਵਾਸ ਦਾ ਨਾਂ ਜ਼ਰੂਰ ਆਉਂਦਾ ਹੈ। ਉਸ ਦੇ ਸਿਰ ਹਿੰਸਕ ਕਾਰਵਾਈਆਂ ਦੇ ਮੜ੍ਹੇ ਕਥਿਤ ਦੋਸ਼ਾਂ ਦਾ ਨਾ ਸਿਰਫ ਖੰਡਨ ਹੀ ਕਰਦੇ ਹਨ, ਸਗੋਂ ਕੂੜ ਕਹਾਣੀਆਂ ਘੜਨ ਵਾਲਿਆਂ ਦੀ ਈਰਖਾਲੂ, ਫਿਰਕੂ ਤੇ ਵੈਰ ਭਾਵਨਾ ਵਾਲੀ ਪੰਥਕ ਵਿਰੋਧੀ ਸੋਚ ਦਾ ਭਾਂਡਾ ਵੀ ਫੋੜਦੇ ਨੇ। ਸੰਤ ਜਰਨੈਲ ਸਿੰਘ ਖਾਲਸਾਈ ਸਿਧਾਂਤਾਂ ਦਾ ਪਹਿਰੇਦਾਰ ਸੀ। ਉਸਨੇ ਇਹ ਪਹਿਰਾ ਦੇਣ ਲਈ ਜ਼ਾਲਮਾਂ ਨੂੰ ਵੰਗਾਰ ਕੇ ਸੋਧੇ ਵੀ ਲਵਾਏ, ਗਰੀਬਾਂ, ਮਜ਼ਲੂਮਾਂ ਤੇ ਪੀੜਤਾਂ ਦੀ ਪੂਰੀ ਪੂਰੀ ਮਦਦ ਵੀ ਕੀਤੀ। ਮੂੰਹ ਚੋਂ ਜੋ ਸ਼ਬਦ ਕੱਢਿਆ ਸੋਚ ਸਮਝ ਕੇ ਕੱਢਿਆ, ਜੋ ਬੋਲ ਬੋਲਿਆ ਉਸ ਨੂੰ ਪੂਰਾ ਕਰ ਵਿਖਾਇਆ। ਉਸ ਦੀ ਖਾਲਸਾਈ ਪਰਵਾਜ਼ ਨੂੰ ਤੱਕਣ ਤੋਂ ਅਸਮਰੱਥ ਲੋਕਾਂ ਨੇ ਉਸ ਤੇ ਤਰ੍ਹਾਂ ਤਰ੍ਹਾਂ ਦੀਆਂ ਬੇਹੂਦਾ ਤੋਹਮਤਾਂ ਵੀ ਲਾਈਆਂ, ਪਰ ਉਸਨੇ ਅਸਾਮੀ ਜੰਗ ਵਿੱਚ ਹਿੰਦ ਸਟੇਟ ਦੇ ਤੌਰ ਹਿਲਾ ਦਿੱਤੇ। ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਤੇ ਸੀਸ ਵਾਰ ਕੇ ਸਭ ਨੂੰ ਝੂਠਾ ਸਾਬਤ ਕਰ ਦਿੱਤਾ।
ਉਸ ਦੇ ਸਿਰਜੇ ਸੁਨਹਿਰੀ ਇਤਿਹਾਸ ਨੂੰ ਦਾਗ ਲਾਉਣ ਲਈ ਸਿੱਧੂ ਸਮੇਤ ਕਈਆਂ ਨੇ ਸਿਰ ਤੋੜ ਯਤਨ ਕੀਤੇ, ਪਰ ਜਿਵੇਂ ਸੂਰਜ ਨੂੰ ਬੱਦਲ ਢੱਕ ਨਹੀਂ ਸਕਦਾ ਤੇ ਸੱਚ ਨੂੰ ਕੂੜ ਛੁਪਾ ਨਹੀਂ ਸਕਦਾ, ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਨੂੰ ਕੋਈ ਵੀ ਠੇਸ ਨਹੀਂ ਪਹੁੰਚਾ ਸਕਦਾ। ਨਾਨਕ ਨਿਵਾਸ ਛੱਡਣਾ। ਸੰਤ ਜਰਨੈਲ ਸਿੰਘ ਵੱਲੋਂ ਪੰਦਰਾਂ ਦਸੰਬਰ ਉੱਨੀ ਸੌ ਤਰਾਸੀ ਨੂੰ ਨਾਨਕ ਨਿਵਾਸ ਛੱਡ ਕੇ ਅਕਾਲ ਤਖਤ ਸਾਹਿਬ ਤੇ ਜਾਣ ਨੂੰ ਜਿਵੇਂ ਉਛਾਲਿਆ ਗਿਆ, ਉਸ ਨੂੰ ਉਛਾਲਣ ਵਾਲਿਆਂ ਨੂੰ ਨਾ ਤਾਂ ਇਸ ਦੀ ਅਸਲੀਅਤ ਦਾ ਹੀ ਪਤਾ ਹੈ ਤੇ ਨਾ ਹੀ ਕਿਸੇ ਨੇ ਅਸਲੀਅਤ ਨੂੰ ਜਾਣਨ ਦੀ ਕੋਸ਼ਿਸ਼ ਹੀ ਕੀਤੀ ਹੈ। ਜਦ ਕਿ ਸੱਚਾਈ ਇਹ ਸੀ, ਸੁਖਦੇਵ ਸਿੰਘ ਬੱਬਰ ਆਪਣੇ ਹਥਿਆਰਾਂ ਵਾਲੇ ਕਮਰੇ ਦੀ ਜ਼ਿੰਮੇਵਾਰੀ ਢਾਡੀ ਦਲੀਪ ਸਿੰਘ ਪਾਂਧੀ ਨੂੰ ਦੇ ਕੇ ਕਿਤੇ ਬਾਹਰ ਚਲੇ ਗਿਆ ਸੀ। ਪਾਂਧੀ ਨੇ ਬੱਬਰ ਖਾਲਸਾ ਜਥੇਬੰਦੀ ਨੂੰ ਦੱਸੇ ਬਿਨਾਂ ਹੀ ਮਨਮਰਜ਼ੀ ਨਾਲ ਆਪਣੇ ਸਾਥੀਆਂ ਨੂੰ ਹਥਿਆਰ ਦੇ ਕੇ ਕੋਈ ਕਾਰਵਾਈ ਕਰਨ ਲਈ ਬਾਹਰ ਘੱਲ ਦਿੱਤਾ ਸੀ। ਜਦ ਭਾਈ ਸੁਖਦੇਵ ਸਿੰਘ ਬੱਬਰ ਵਾਪਸ ਆਇਆ ਤਾਂ ਉਸਨੇ ਪਾਂਧੀ ਨੂੰ ਹਥਿਆਰਾਂ ਬਾਰੇ ਪੁੱਛਿਆ। ਪਾਂਧੀ ਸੱਚ ਦੱਸਣ ਦੀ ਥਾਂ ਉਸ ਤੋਂ ਡਰਦਾ ਬੱਬਰ ਖਾਲਸਾ ਨੂੰ ਛੱਡ ਕੇ ਟਕਸਾਲ ਨਾਲ ਸੰਬੰਧਿਤ ਜੁਝਾਰੂਆਂ ਕੋਲ ਚਲਿਆ ਗਿਆ। ਬੱਬਰ ਖਾਲਸਾ ਨੇ ਉਸ ਨੂੰ ਉਹ ਕਮਰਾ ਖਾਲੀ ਕਰਨ ਲਈ ਕਿਹਾ ਜਿਹੜਾ ਉਸ ਨੂੰ ਬੱਬਰਾਂ ਨੇ ਦਿੱਤਾ ਹੋਇਆ ਸੀ। ਜਦ ਉਸਨੇ ਕਮਰਾ ਖਾਲੀ ਨਾ ਕੀਤਾ ਤਾਂ ਬੱਬਰ ਖਾਲਸਾ ਜਥੇਬੰਦੀ ਦੇ ਪੰਜ ਸਿੰਘ ਜਿੰਦਰਾ ਤੋੜ ਕੇ ਉਸ ਕਮਰੇ ਵਿੱਚ ਜਾ ਬੈਠੇ। ਉਹਨਾਂ ਨੂੰ ਹਦਾਇਤ ਸੀ ਕਿ ਕੋਈ ਤੁਹਾਨੂੰ ਜੋ ਮਰਜ਼ੀ ਕਹੇ, ਤੁਸੀਂ ਅੱਗੋਂ ਕੋਈ ਗੱਲ ਨਹੀਂ ਕਰਨੀ, ਵਾਹਿਗੁਰੂ ਦਾ ਜਾਪ ਹੀ ਕਰੀ ਜਾਣਾ। ਉਹ ਉਸ ਕਮਰੇ ਵਿੱਚ ਬੈਠ ਕੇ ਜਾਪ ਕਰਦੇ ਰਹੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਬੱਗਾ ਸਿੰਘ ਨੇ ਇਸ ਨੂੰ ਬੱਬਰ ਖਾਲਸਾ ਬਨਾਮ ਟਕਸਾਲ ਝਗੜਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਸਮੇਤ ਸਿਆਣੇ ਸਿੱਖ ਆਗੂਆਂ ਨੇ ਇਸ ਮਾਮਲੇ ਨੂੰ ਕਮਰਿਆਂ ਦੀ ਵੰਡ ਕਰਕੇ ਨਿਪਟਾ ਦਿੱਤਾ ਸੀ। ਉਹਨੀਂ ਦਿਨੀਂ ਸੰਤ ਜਰਨੈਲ ਸਿੰਘ ਨੂੰ ਨਾਨਕ ਨਿਵਾਸ ਵਿੱਚੋਂ ਗ੍ਰਿਫਤਾਰ ਕਰਨ ਬਾਰੇ ਪਾਰਲੀਮੈਂਟ ਵਿੱਚ ਮੰਗ ਕੀਤੀ ਜਾ ਰਹੀ ਸੀ। ਕਿਸੇ ਵੇਲੇ ਵੀ ਕਮਾਂਡੋ ਕਾਰਵਾਈ ਕੀਤੇ ਜਾਣ ਦਾ ਖਤਰਾ ਸੀ। ਤੀਖਣ ਬੁੱਧੀ ਜਨਰਲ ਸ਼ਾਹਬੇਗ ਸਿੰਘ ਦਾ ਵਿਚਾਰ ਸੀ ਕਿ ਕੁਦਰਤੀ ਬਣੇ ਇਸ ਮੌਕੇ ਦਾ ਫਾਇਦਾ ਉਠਾ ਕੇ ਸੰਤ ਜਰਨੈਲ ਸਿੰਘ ਨੂੰ ਨਾਨਕ ਨਿਵਾਸ ਚੋਂ ਕੱਢਿਆ ਜਾਵੇ। ਉਸਨੇ ਜਥੇਦਾਰ ਰਾਮ ਸਿੰਘ ਚਲੱਦਾ, ਭਾਈ ਕੰਵਰ ਸਿੰਘ ਧਾਮੀ, ਡਾਕਟਰ ਬਲਦੇਵ ਸਿੰਘ ਬਰਾੜ ਤੇ ਭਾਈ ਦਲਵੀਰ ਸਿੰਘ ਅਭਿਆਸੀ ਨੂੰ ਕਿਹਾ ਕਿ ਸੰਤਾਂ ਨੂੰ ਹਰ ਹਾਲਤ ਵਿੱਚ ਨਾਨਕ ਨਿਵਾਸ ਛੱਡ ਕੇ ਅਕਾਲ ਤਖਤ ਸਾਹਿਬ ਤੇ ਚਲੇ ਜਾਣ ਲਈ ਮਨਾਓ। ਸੰਤ ਇਹਨਾਂ ਸਿੰਘਾਂ ਦੀ ਹਰ ਅਹਿਮ ਮਸਲੇ ਤੇ ਰਾਏ ਲੈਂਦੇ ਹੁੰਦੇ ਸਨ। ਜਨਰਲ ਸ਼ਾਹਬੇਗ ਸਿੰਘ ਸਮੇਤ ਇਹਨਾਂ ਪੰਜਾਂ ਸਿੰਘਾਂ ਨੇ ਸੰਤ ਜਰਨੈਲ ਸਿੰਘ ਨੂੰ ਨਾਨਕ ਨਿਵਾਸ ਛੱਡਣ ਤੇ ਅਕਾਲ ਤਖਤ ਸਾਹਿਬ ਤੇ ਚਲੇ ਜਾਣ ਦੀ ਸਲਾਹ ਦਿੱਤੀ। ਕਮਾਂਡੋ ਐਕਸ਼ਨ ਦੀ ਸੰਭਾਵਨਾ ਨੂੰ ਧਿਆਨ ਵਿੱਚ ਰੱਖ ਕੇ ਸੰਤ ਜਰਨੈਲ ਸਿੰਘ ਪਹਿਲਾਂ ਹੀ ਕੁਝ ਚਿਰ ਤੋਂ ਰਾਤ ਨੂੰ ਅਕਾਲ ਤਖਤ ਸਾਹਿਬ ਵਿਖੇ ਹੀ ਚਲੇ ਜਾਂਦੇ ਸਨ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਕਹਿਣ ਤੇ ਉਸ ਦੇ ਪੀਏ ਅਬਿਨਾਸ਼ੀ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਕਮਰੇ ਦੀ ਚਾਬੀ ਸੰਤਾਂ ਨੂੰ ਪਹਿਲਾਂ ਹੀ ਦਿੱਤੀ ਹੋਈ ਸੀ। ਸੰਤਾਂ ਨੇ ਇਹਨਾਂ ਪੰਜਾਂ ਸਿੰਘਾਂ ਦੀ ਸਲਾਹ ਮੰਨ ਕੇ ਪੱਕੇ ਤੌਰ ਤੇ ਨਾਨਕ ਨਿਵਾਸ ਛੱਡਣ ਤੇ ਅਕਾਲ ਤਖਤ ਸਾਹਿਬ ਤੇ ਚਲੇ ਜਾਣ ਦਾ ਫੈਸਲਾ ਕਰ ਲਿਆ। ਦਮਦਮੀ ਟਕਸਾਲ ਨਾਲ ਸੰਬੰਧਿਤ ਸਾਰੇ ਜੁਝਾਰੂ ਸਿੰਘਾਂ ਨੂੰ ਵੀ ਦਰਬਾਰ ਸਾਹਿਬ ਸਮੂਹ ਵਿੱਚ ਵੱਖ-ਵੱਖ ਟਿਕਾਣੇ ਵੰਡ ਦਿੱਤੇ ਗਏ। ਅਕਾਲ ਤਖਤ ਸਾਹਿਬ ਤੇ ਭਾਈ ਕਾਬਲ ਸਿੰਘ, ਭਾਈ ਲਾਭ ਸਿੰਘ ਤੇ ਭਾਈ ਸੁਰਿੰਦਰ ਸਿੰਘ ਸੋਢੀ ਦੇ ਜਥੇ ਸੰਤਾਂ ਦੀ ਸੁਰੱਖਿਆ ਲਈ ਲਾ ਦਿੱਤੇ। ਭਾਈ ਅਮਰੀਕ ਸਿੰਘ ਨੂੰ ਗੁਰੂ ਰਾਮਦਾਸ ਲੰਗਰ, ਜਥੇਦਾਰ ਰਾਮ ਸਿੰਘ ਚਲੱਦਾ ਨੂੰ ਬੁੰਗੇ ਨੇੜੇ ਅਤੇ ਇਸੇ ਤਰ੍ਹਾਂ ਬਾਕੀ ਸਿੰਘ ਪਰਿਕਰਮਾ ਦੇ ਚਾਰ ਚੁਫੇਰੇ ਤਾਇਨਾਤ ਕਰ ਦਿੱਤੇ ਗਏ।
ਅਕਾਲ ਫੈਡਰੇਸ਼ਨ ਦੇ ਕਨਵੀਨਰ ਭਾਈ ਕਮਰ ਸਿੰਘ ਧਾਮੀ ਨੂੰ ਨਾਨਕ ਨਿਵਾਸ ਵਿੱਚ ਵੱਧ ਤੋਂ ਵੱਧ ਕਮਰੇ ਮੱਲ ਲੈਣ ਲਈ ਕਿਹਾ ਗਿਆ। ਉਸਨੇ ਉਹ ਸਾਰੇ ਕਮਰੇ ਮੱਲ ਲਏ ਜਿਹੜੇ ਸੰਤ ਜਰਨੈਲ ਸਿੰਘ ਦੇ ਨਾਨਕ ਨਿਵਾਸ ਛੱਡਣ ਨਾਲ ਟਕਸਾਲ ਦੇ ਸਿੰਘਾਂ ਨੇ ਖਾਲੀ ਕਰਨੇ ਸਨ। ਭਾਈ ਧਾਮੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਕਿ ਗ੍ਰਸਤੀ ਸਿੰਘਾਂ ਦੇ ਪਰਿਵਾਰ ਵੀ ਨਾਨਕ ਨਿਵਾਸ ਵਿੱਚ ਰਹਿਣਗੇ ਤੇ ਜ਼ਖਮੀ ਸਿੰਘਾਂ ਦਾ ਇਲਾਜ ਵੀ ਨਾਨਕ ਨਿਵਾਸ ਵਿੱਚ ਹੀ ਕੀਤਾ ਜਾਵੇਗਾ। ਉਹਨਾਂ ਦੀ ਦੇਖ ਰੇਖ ਕਰਨ ਦੀ ਜ਼ਿੰਮੇਵਾਰੀ ਤੇਰੀ ਹੋਵੇਗੀ। ਇਹ ਵੀ ਫੈਸਲਾ ਕੀਤਾ ਗਿਆ ਕਿ ਜਦ ਬੱਬਰ ਖਾਲਸਾ ਜਾਂ ਕੋਈ ਹੋਰ ਵਿਅਕਤੀ ਸੰਤ ਜਰਨੈਲ ਸਿੰਘ ਵਿਰੁੱਧ ਬਿਆਨ ਦਿੰਦਾ ਹੈ ਤਾਂ ਸੰਤ ਜਰਨੈਲ ਸਿੰਘ ਅਜਿਹੇ ਬਿਆਨਾਂ ਦਾ ਕੋਈ ਨੋਟਿਸ ਨਹੀਂ ਲੈਣਗੇ, ਪਰ ਅਕਾਲ ਫੈਡਰੇਸ਼ਨ ਅਜਿਹੇ ਬਿਆਨਾਂ ਦੇ ਪ੍ਰਤੀਕਰਮ ਵਜੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਵਿਰੁੱਧ ਬਿਆਨ ਦੇਵੇਗੀ। ਉਹਨਾਂ ਦਿਨਾਂ ਦੀਆਂ ਅਖਬਾਰਾਂ ਵਿੱਚ ਆਏ ਬਿਆਨ ਇਸ ਫੈਸਲੇ ਦੀ ਪੁਸ਼ਟੀ ਕਰਦੇ ਹਨ। ਜਦ ਬੱਬਰ ਖਾਲਸਾ ਨੇ ਇੱਕ ਛਪਿਆ ਪਰਚਾ ਸੰਗਤ ਵਿੱਚ ਵੰਡ ਕੇ ਸੰਤ ਜਰਨੈਲ ਸਿੰਘ ਨੂੰ ਕੁਝ ਸਵਾਲ ਕੀਤੇ ਸਨ ਤਾਂ ਸੰਤ ਜਰਨੈਲ ਸਿੰਘ ਨੇ ਗੁਰੂ ਰਾਮਦਾਸ ਲੰਗਰ ਦੀ ਛੱਤ ਤੇ ਉਸ ਦਾ ਸਖਤ ਨੋਟਿਸ ਲੈਂਦਿਆਂ ਬੜਾ ਗਰਮ ਲੈਕਚਰ ਕੀਤਾ ਸੀ। ਇਸ ਤੇ ਇਹਨਾਂ ਪੰਜਾਂ ਸਿੰਘਾਂ ਨੇ ਸੰਤ ਜਰਨੈਲ ਸਿੰਘ ਨੂੰ ਪੁੱਛਿਆ ਸੀ, ਤੁਸੀਂ ਅਜਿਹਾ ਕਿਉਂ ਕੀਤਾ? ਸੰਤ ਜਰਨੈਲ ਸਿੰਘ ਨੇ ਹੱਸ ਕੇ ਜਵਾਬ ਦਿੱਤਾ ਸੀ, ਮੈਂ ਨਿਰਾ ਸਾਧ ਹੀ ਨਹੀਂ, ਜੱਟ ਵੀ ਹਾਂ ਤੇ ਜੱਟ ਵੀ ਬਰਾੜ ਹਾਂ, ਪਰ ਅੱਗੇ ਤੋਂ ਅਜਿਹਾ ਨਹੀਂ ਕਰਾਂਗਾ। ਸੰਤ ਜਰਨੈਲ ਸਿੰਘ ਜੰਗੀ ਪੈਂਤੜੇ ਅਨੁਸਾਰ ਨਾਨਕ ਨਿਵਾਸ ਛੱਡ ਕੇ ਅਕਾਲ ਤਖਤ ਸਾਹਿਬ ਤੇ ਆ ਗਏ ਸਨ। ਨਾ ਹੀ ਬੱਬਰ ਖਾਲਸਾ ਨੇ ਦਾਅਵਾ ਕੀਤਾ ਸੀ ਕਿ ਸੰਤ ਜਰਨੈਲ ਸਿੰਘ ਨੇ ਸਾਥੋਂ ਡਰ ਕੇ ਨਾਨਕ ਨਿਵਾਸ ਛੱਡਿਆ ਹੈ ਤੇ ਨਾ ਹੀ ਸੰਤ ਜਰਨੈਲ ਸਿੰਘ ਨੇ ਉਹਨਾਂ ਤੋਂ ਡਰਦਿਆਂ ਨਾਨਕ ਨਿਵਾਸ ਛੱਡਿਆ ਸੀ। ਜਦ ਅਜਿਹਾ ਪ੍ਰਚਾਰ ਹੋਣ ਲੱਗਾ ਸੀ ਤਾਂ ਸੰਤ ਜਰਨੈਲ ਸਿੰਘ ਨੇ ਜਵਾਬ ਦਿੱਤਾ ਸੀ ਕਿ ਤੁਹਾਡਾ ਹਿਰਦਾ ਕਹਿੰਦਾ ਕਿ ਪੰਜ ਬੰਦੇ ਜੇ ਮੈਨੂੰ ਇੱਥੋਂ ਕੱਢਣਾ ਚਾਹਣ ਤੇ ਮੈਂ ਅੜ ਜਾਵਾਂ, ਕੱਢ ਲੈਣਗੇ ਉਹ। ਕਿਉਂ ਨਿਕਲਿਆ ਉੱਥੋਂ? ਇਸ ਵਾਸਤੇ ਕਿ ਗੌਰਮੈਂਟ ਨੂੰ ਫੇਲ ਕਰਨਾ, ਅਨੰਦਪੁਰ ਦਾ ਮਤਾ, ਵੱਖਰੀ ਕੌਮ, ਪਰਸਨਲ ਲਾ, ਹੋਰ ਕਈ ਗੱਲਾਂ ਉਹਦੇ ਵਿੱਚ ਆਉਂਦੀਆਂ, ਇਹ ਸਾਰਾ ਪੂਰਾ ਕਰਨਾ, ਗੁਲਾਮੀ ਗਲੋਂ ਲਾਹੁਣੀ ਆ। ਸਰਕਾਰ ਤਾਂ ਚਾਹੁੰਦੀ ਹੈ ਕਿ ਕਿਹੜਾ ਟਾਈਮ ਹੋਵੇ ਮੰਜੀ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਤੇ ਆਹ ਜਿਹੜੀ ਸੜਕ ਆ ਸਮੁੰਦਰੀ ਹਾਲ ਦੇ ਅੱਗੋਂ ਦੀ, ਇਹਨਾਂ ਲੰਗਰਾਂ 'ਚ ਸਿੱਖਾਂ ਦਾ ਕਦੋਂ ਖੂਨ ਆਪਸ ਵਿੱਚ ਡੁੱਲੇ ਤੇ ਕਦੋਂ ਅਸੀਂ ਸੁਰਖਰੂ ਹੋਈਏ। ਸੰਤ ਜਰਨੈਲ ਸਿੰਘ ਨੇ ਐਲਾਨ ਕੀਤਾ ਹੋਇਆ ਸੀ, ਇਸ ਚਾਰ ਦੀਵਾਰੀ ਦੇ ਅੰਦਰ ਕਾਇਰ, ਬੁਜ਼ਦਿਲ, ਡਰਪੋਕ ਜੋ ਵੀ ਦੂਸ਼ਣ ਮੇਰੇ ਤੇ ਲੱਗਣ ਮੈਂ ਉਹ ਬਰਦਾਸ਼ਤ ਕਰਾਂਗਾ, ਪਰ ਆਪਸ ਵਿੱਚ ਨਹੀਂ ਲੜਾਂਗਾ। ਇਸ ਚਾਰ ਦੀਵਾਰੀ ਅੰਦਰ ਆਪਣੇ ਲਈ ਮੇਰੇ ਹੱਥ ਵੱਢੇ ਹੋਏ ਆ। ਜੇ ਗੌਰਮੈਂਟ ਚੜ੍ਹ ਕੇ ਆਈ ਤਾਂ ਟੱਕਰ ਪੂਰੀ ਲਵਾਂਗਾ ਤੇ ਜੇ ਇਹਨਾਂ ਚੋਂ ਕੋਈ ਆਊਗਾ ਤਾਂ ਮੈਂ ਗਲ ਨਹੀਂ ਪਊਂਗਾ। ਸੰਤਾਂ ਤੇ ਜਨਰਲ ਸ਼ਾਬੇਗ ਸਿੰਘ ਬਾਰੇ ਸਿੱਧੂ ਦੀ ਭੜਾਸ। ਜੀ ਬੀ ਐਸ ਸਿੱਧੂ ਸੰਤ ਜਰਨੈਲ ਸਿੰਘ ਤੇ ਜਨਰਲ ਸ਼ਾਬੇਗ ਸਿੰਘ ਬਾਰੇ ਭੜਾਸ ਕੱਢਣ ਲਈ ਆਪਣੀ ਕਿਤਾਬ ਦੇ ਇਸ ਅਧਿਆਇ ਦੇ ਵਿਸ਼ੇ ਨਾਲ ਅਸੰਬੰਧਤ ਤੇ ਬੇਲੋੜੀਆਂ ਗੱਲਾਂ ਵੀ ਕਰਦਾ ਹੈ। ਉਹ ਜਨਰਲ ਸ਼ਾਬੇਗ ਸਿੰਘ ਬਾਰੇ ਜ਼ਹਿਰ ਉਗਲਦਾ ਹੋਇਆ ਕਹਿੰਦਾ ਹੈ ਕਿ ਉਸ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਡਿਸਮਿਸ ਕਰ ਦਿੱਤਾ ਗਿਆ ਸੀ, ਪਰ ਉਹ ਇਸ ਸੱਚਾਈ ਦਾ ਜ਼ਿਕਰ ਤੱਕ ਨਹੀਂ ਕਰਦਾ ਕਿ ਉਹ ਇਹਨਾਂ ਦੋਸ਼ਾਂ ਵਿੱਚੋਂ ਬਾਇੱਜ਼ਤ ਬਰੀ ਹੋ ਗਿਆ ਸੀ। ਸੰਤ ਜਰਨੈਲ ਸਿੰਘ ਬਾਰੇ ਨਫ਼ਰਤ ਕੱਢਣ ਲਈ ਉਹ ਬਹੁਤ ਹੀ ਹਾਸੋਹੀਣੀ ਗੱਲ ਕਰਦਾ ਹੋਇਆ ਲਿਖਦਾ ਹੈ, ਭਿੰਡਰਾਂਵਾਲੇ ਦੁਆਰਾ ਡਰਾ ਕੇ ਸਰਕਾਰੀ ਮਸ਼ੀਨਰੀ ਤੇ ਕੀਤੇ ਗਏ ਕੰਟਰੋਲ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ ਟੈਲੀਫੋਨ ਐਕਸਚੇਂਜ ਉਸ ਦੁਆਰਾ ਤੇ ਉਸ ਦੇ ਬੰਦਿਆਂ ਦੁਆਰਾ ਕੀਤੇ ਜਾਂਦੇ ਟੈਲੀਫੋਨਾਂ ਨੂੰ ਸਦਾ ਤਰਜੀਹ ਦਿੰਦੀ ਸੀ।
ਉਹ ਇਹ ਦਾਅਵਾ ਇਉਂ ਕਰਦਾ ਹੈ ਜਿਵੇਂ ਉਹ ਖੁਦ ਟੈਲੀਫੋਨ ਐਕਸਚੇਂਜ ਦਾ ਮੁਲਾਜ਼ਮ ਰਿਹਾ ਹੋਵੇ, ਪਰ ਉਹਦੀ ਇਹ ਜਬਲੀ ਵੀ ਬਿਨਾਂ ਘੋਖ ਕੀਤੇ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਹੂਬਹੂਬ ਨਕਲੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।